ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਗੱਬਣ ਮੱਝ ਤੇ ਇੱਕ ਸੂਈ ਮੱਝ ਦਿਖਾਉਣੀ ਹੈ। ਗੱਬਣ ਦੀ ਆਪਣੀ ਚਵਾਈ ਕਰਕੇ, ਗੱਬਣ ਆਪਣੀ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ।
ਸਭ ਵਧੀਆ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ।
ਹਾਂਜੀ।
ਤੇ ਅੱਜ ਇੱਕ ਸੂਈ ਤੇ ਇੱਕ ਗੱਭਣ ਨਾ?
ਹਾਂਜੀ ਹਾਂਜੀ, ਇੱਕ ਸੂਈ।
ਠੀਕ ਹੈ।
ਹਾਂਜੀ ਹਾਂਜੀ, ਇੱਕ ਉਹ ਵੀਰ ਜੀ ਅਗਲੀ ਵੀਡੀਓ 'ਚ ਪਾਉਣੀਆਂ ਝੋਟੀਆਂ।
ਤੇ ਇੱਕ ਉਹ ਸਾਈਡ ਤੇ ਬੰਨੀ ਜੇ? ਅੱਛਾ, ਉਹ ਅਗਲੀ ਵੀਡੀਓ ਚ ਪਾਉਣੀ ਹੈ।
ਹਾਂਜੀ, ਝੋਟੀਆਂ ਚਾਰ ਹੋਰ ਆ ਜਾਣੀਆਂ ਵੱਡੀਆਂ। ਤੇ ਇਹ ਵੀ ਫਿਰ ਤਿੰਨ ਝੋਟੀਆਂ ਆਈਆਂ ਸੀ, ਦੋ ਵੇਗੀਆਂ ਵਿੱਚੋਂ।
ਅੱਛਾ। ਅੱਛਾ।
ਹਾਂਜੀ ਹਾਂਜੀ। ਤੇ ਮੈਂ ਕਿਹਾ ਅਗਲੇ ਫੇਰੇ ਆਉਣਾ ਮਾਲ ਉਧਰੋਂ, ਤੇ ਫਿਰ ਉਹ ਨਾਲ ਹੀ ਇਕੱਠਾ ਹੀ ਪਾਵਾਂਗੇ।
ਠੀਕ ਹੈ। ਅੱਛਾ।
ਹਾਂਜੀ ਹਾਂਜੀ।
ਠੀਕ ਹੈ।
ਇਹ ਝੋਟੀਆਂ ਆਪਾਂ ਇਧਰੋਂ ਲਈਆਂ ਜੋੜਾ ਹੀ।
ਠੀਕ ਹੈ।
ਹਾਂਜੀ ਹਾਂਜੀ।
ਤੁਹਾਡਾ ਇਰਾਦਾ ਵੀ ਇੱਧਰ ਦੀਆਂ ਵੱਖਰੀਆਂ ਪਾ ਦਿਆ ਕਰੀਏ, ਉੱਧਰ ਦੀਆਂ ਵੱਖਰੀਆਂ।
ਹਾਂ, ਉਧਰ ਦੀਆਂ ਵੱਖਰੀਆਂ। ਹਾਂਜੀ ਹਾਂਜੀ।
ਠੀਕ, ਚਲੋ ਇਹ ਵੀ ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਇਹ ਆਪਣੇ ਥਾਂ ਵਾ, ਉਹ ਵਿਚਾਰੀਆਂ ਆਪਣੇ ਥਾਂ ਆ।
ਤੇ ਹਾਂਜੀ ਹਾਂਜੀ।
ਹਾਂਜੀ ਹਾਂਜੀ। ਇਹਨਾਂ ਵੀ ਰੋਟੀ ਦੇ ਕੇ ਜਾਣੀ, ਉਹਨਾਂ ਵੀ ਦੇ ਕੇ ਜਾਣੀ ਆ।
ਹਾਂਜੀ ਹਾਂਜੀ, ਇਹ ਵੀ ਗੱਲ ਤੁਹਾਡੀ ਸਹੀ ਹੈ।
ਹਾਂਜੀ ਹਾਂਜੀ ਹਾਂਜੀ। ਇਹ ਆਪਣੇ ਭਾਵਾਂ 'ਚ ਵਿਕ ਜਾਣੀ ਆ, ਉਹ ਆਪਣਿਆਂ 'ਚ ਵਿਕ ਜਾਣੀ ਆ।
ਹਾਂਜੀ।
ਹਾਂਜੀ ਹਾਂਜੀ।
ਪਹਿਲਾਂ ਇਹੀ ਵਿਖਾ ਦਈਏ ਫਿਰ।
ਹਾਂਜੀ ਹਾਂਜੀ, ਇਹੋ ਵਿਖਾ ਦਈਏ ਵੀਰ ਜੀ।
ਕਿੰਨਾ ਹੈ ਦੁੱਧ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਹੈਗਾ ਅੱਠ ਕਿਲੋ ਪੱਕਾ, ਜਿਹੜਾ ਕੰਡੇ ਵਾਲਾ ਦੁੱਧ ਆ।
ਅੱਛਾ।
ਬੱਚਾ ਨਹੀਂ ਜੇ ਇਹਦੇ ਮਗਰ, ਕੱਟੀ ਹੀ ਕੱਟੀ ਉਹਨਾਂ ਲਾ ਲਈ ਆ। ਇਹ ਮਈ ਨੂੰ ਵੀਰ ਜੀ ਡੇਢ ਪੌਣੇ ਦੋ ਮਹੀਨੇ ਬਣੀ ਨੂੰ ਵੀ ਹੋ ਗਏ ਜੇ।
ਅੱਛਾ। ਅੱਛਾ।
ਅੱਗੋਂ ਕੋਈ ਕਿਸੇ ਦੀ ਕਿਸਮਤ ਨੂੰ ਨਿਕਲ ਆਵੇ, ਆਪਾਂ ਗੱਭਣ ਕਰਕੇ ਨਹੀਂ ਦੇਣੀ।
ਅੱਛਾ।
ਜੇ ਮੰਨ ਲਓ ਗੱਭਣ ਕਰਦੀ ਤੇ ਫਿਰ ਤੇ ਮੁੱਲ ਵੀ ਉੱਚਾ ਹੋ ਜਾਣਾ। ਬਾਕੀ ਮਹੀਂ ਦੁੱਧ ਚੌਦਾਂ ਪੰਦਰਾਂ ਕਿਲੋ ਵੀਰ ਜੀ ਕੱਢਦੀ ਰਹੀ ਜੇ।
ਹਾਂਜੀ ਹਾਂਜੀ। ਅੱਛਾ ਜੀ।
ਪਰ ਹੁਣ ਮੰਨ ਲਓ ਜਿੰਨੀ ਵੀ ਹੈਗੀ ਮਹੀਂ ਸਾਫ਼ ਆ, ਬਾਕੀ ਹੁਣ ਪਹਾੜੇ ਤੇ ਮਿਲਦੀ ਹੈ ਵੀਰ ਜੀ। ਹਾਂਜੀ, ਪਹਾੜਾ ਪਾ ਕੇ ਮਾੜਾ ਜਿਹਾ ਵਿਖਾ ਦਿੰਨੇ ਆ ਤੇ ਬਾਕੀ ਪਹਾੜੇ ਤੇ ਇੰਜ ਹੀ ਮਿਲ ਪੈਂਦੀ ਹੈ।
ਠੀਕ ਹੈ। ਠੀਕ ਹੈ।
ਹਾਂਜੀ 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 ਹਾਂਜੀ।
ਠੀਕ ਹੈ।
ਆਹ ਵੇਖੋ ਵੀਰ ਜੀ, ਇੰਜ ਹੀ ਆਪਾਂ ਪਹਾੜਾ ਪਾ ਦੇਣਾ।
ਆ ਥੋੜਾ ਜਿਹਾ ਥੋੜਾ ਜਿਹਾ ਚੋਕਰ ਪਾ ਦੇਣਾ ਹੈ।
ਹਾਂਜੀ ਹਾਂਜੀ।
ਇਸ ਤਰ੍ਹਾਂ ਹੀ ਜਿਹੜਾ ਵਾ।
ਇੰਜ ਹੀ ਚਵਾਈ ਕਰ ਦੇਣੀ, ਬਸ ਪਹਾੜਾ ਲੈਂਦੀ ਜੇ ਵੀਰ ਜੀ ਇੰਨਾ ਕੁ ਨਾਲ।
ਅੱਛਾ ਜੀ।
ਹਾਂਜੀ ਹਾਂਜੀ। ਆਹ ਵੇਖੋ, ਜੈ ਜੀ ਮਰਜੀ ਨੂੰ ਚੋਈ ਆ, ਠੰਡੀ ਬੜੀ ਆ।
ਕੋਈ ਵੰਗਾ ਨਹੀਂ ਪਾਇਆ।
ਆਹ ਵੇਖੋ।
ਅੱਛਾ।
ਹਾਂਜੀ, ਕੋਈ ਰੱਸੀ ਨਹੀਂ, ਕੋਈ ਵੰਗਾ ਨਹੀਂ, ਪਹਾੜਾ ਪਾਓ ਤੇ ਚੋਵੋ।
ਠੀਕ ਹੈ।
ਹਾਂਜੀ ਹਾਂਜੀ।
ਖੋਲੋ ਹਾਂ ਫਿਰ, ਤੋਰ ਦਈਏ ਕਰੇ। ਥੋੜਾ ਡਰ ਡਰ ਡਰਦੀ ਡਰਦੀ ਜੀ ਆ ਸਾਡੇ ਕੋਲੋਂ।
ਬਾਕੀ ਕੱਦ ਬਹੁਤ ਜ਼ਿਆਦਾ ਵੀਰ ਜੀ, ਇਹ ਨਹੀਂ ਵੀ ਛੋਟੀ, ਇਹ ਨਹੀਂ ਵੀ ਛੋਟੀ ਆ ਵੱਡੀ ਆ ਜਾਂ ਕਿੰਜ ਆ ਕਿੰਜ ਨਹੀਂ।
ਕੱਦ ਕਾਠ ਪੱਖੋਂ ਚੰਗੀ ਆ ਉੱਤਰ।
ਇਹ ਵੀਰ ਜੀ ਡੱਬ ਵਾਲੀ ਮੰਡੀੋਂ ਲੈ ਗਏ ਪਿਛਲੇ ਸੂਏ ਵੀਰ ਜੀ ਹੋਣੀ ਝੋਟੀ।
ਅੱਛਾ ਜੀ।
ਕੱਦ ਵੇਖ ਲਓ ਵੀਰ ਜੀ, ਇਹ ਨਹੀਂ ਵੀ ਨਿੱਕੀ ਜੀ ਆ, ਬਹੁਤੀ ਭਿੱਚ ਜੀ ਆ। ਜੇ ਛੋਟਾ ਹੋਵੇ ਤਾਂ ਵੀਰ ਜੀ ਛੋਟਾ ਹੀ ਆਪਾਂ ਦੱਸੀਦਾ ਵੀਡੀਓ 'ਚ ਵੀ ਡੰਗਰ।
ਠੀਕ ਹੈ ਜੀ।
ਹਾਂਜੀ ਹਾਂਜੀ। ਜਿਹੜਾ ਵੱਡਾ ਵੱਡਾ ਹੀ ਆ। ਬਸ ਇਹ ਵੀ ਕਿਸੇ ਨੇ ਸਾਂਭੀ ਨਹੀਂ ਵੀਰ ਜੀ, ਮੈਂ ਹੀ ਕਰਤੂਤ ਵਾਲੀ ਆ, ਸਾਂਭੀ ਨਹੀਂ ਕਿਸੇ ਨੇ।
ਹਾਂਜੀ।
ਬਾਕੀ ਵੀਰ ਜੀ ਸੱਜਣਾ ਮਈਆਂ ਜਿੰਨਾਂ ਦੇ ਹੁਣ ਦੁੱਧ ਆ ਇਹੋ ਦੇ।
ਠੀਕ ਹੈ।
ਹਾਂਜੀ ਹਾਂਜੀ, ਆ ਵੇਲੋ ਸੱਜਣਾ ਜਿੰਨਾਂ ਦੇ ਹੁਣ ਲੇਵਾ ਵਿਚਾਰੀ ਕਰਮਾਂ ਵਾਲੀ ਲਾਈ ਫਿਰਦੀ ਆ। ਆ ਵੇਖੋ ਵੀਰ ਜੀ, ਐ ਕੱਲਾ ਕੱਲਾ ਥਣ ਗੁੱਟ ਗੁੱਟ ਤੇ ਲੱਗਾ, ਥਣ ਵੀ ਚਵਾ ਵੀ ਬਹੁਤ ਸੋਹਣਾ ਲੱਗਾ ਵੀਰ ਜੀ।
ਤੇ ਥਣ ਦੇ ਕਰੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ ਤੇ ਉਹਨੇ।
ਹਾਂਜੀ ਹਾਂਜੀ। ਬਾਕੀ ਵੀਰ ਜੀ ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਚਲੋ ਭਾਜ ਮਿਲ ਜੇ, ਜੇ ਮਾੜੀ ਮੋਟੀ ਚਲੋ ਲੱਸੀ ਆ ਕਿਸੇ ਨੇ ਸਾਂਭੀ ਘੱਟ ਹੈ ਤੇ ਹੁਣ ਦੇ ਵੀ ਭਾਅ ਨਾ ਦੇਣੀ। ਹਰ ਇੱਕ ਨੂੰ ਹੁੰਦਾ ਵੀ ਚਲੋ ਆਪਾਂ ਸੇਵਾ ਕਰਕੇ ਵਧਾ ਲਾਂ, ਦੁੱਧ ਚੰਗੇ ਵਾਲੀ ਮੈਂਹ ਮਿਲ ਜੇ। ਹਾਂਜੀ, ਦੁੱਧ ਚੰਗੇ ਵਾਲੀ ਮੈਂਹ ਕਿਸੇ ਨੂੰ ਚਲੋ ਆਪਾਂ ਨਾਰਮਲ ਰੇਟ 'ਚ ਦੇ ਦੇਣੀ।
ਠੀਕ ਹੈ।
ਹੁਣ ਇਹ ਵੀਰ ਜੀ ਹੁਣ ਅੱਠ ਕਿਲੋ ਦੁੱਧ ਜੇ ਕੋ ਸੱਜਰਾ ਮਈਆਂ ਜਿੰਨਾਂ ਦੇ ਉਤਰਾ ਹੁਣ ਦੁੱਧ ਦੇ ਜਾਂਦੀ ਆ।
ਕਿੰਨੇ ਦੀ ਦੇ ਦੇਣੀ ਹੈ? ਹਾਂਜੀ
ਹੁਣ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀਏ, ਸੱਠ ਕਰੀਏ, ਪੈਂਹਠ ਕਰੀਏ, ਪੂਰੇ ਅਠਵੰਜਾ ਹਜ਼ਾਰ ਦੀ ਦੇ ਦਾਂਗੇ ਮੈਂ, ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਅੱਛਾ, ਅਠਵੰਜਾ ਹਜ਼ਾਰ ਦੀ। ਚਲੋ ਛੋਟ ਛਾੜ ਮੌਕੇ ਤੇ ਕਰ ਦੋਗੇ ਹੋਰ।
ਇੱਕ ਹਜ਼ਾਰ ਛੱਡ ਦਈਏ,
ਇੱਕ ਹੋਰ ਛੱਡ ਦੋ ਫਿਰ।
ਪੂਰੇ ਛਪੰਜਾ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਪੂਰੇ ਛਪੰਜਾ ਹਜ਼ਾਰ ਦੀ।
ਠੀਕ ਹੈ ਜੀ।
ਬਾਕੀ ਕਿਸੇ ਨੇ ਦੇਣੀ ਨਹੀਂ ਇੰਨੇ ਦੀ ਵੀਰ ਜੀ, ਕੱਦ ਕਾਠ ਆ, ਲੇਵੇ ਭਾਂਡੇ ਵਾਲੀ ਝੋਟੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਪਿਓਰ ਸੂਆ ਵੀਰ ਜੀ ਦੂਜਾ ਜੇ, ਪਿਓਰ ਦੂਜਾ ਸੂਆ ਹੋਊਗੀ ਝੋਟੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਆ ਗੱਬਨ ਜੇ ਮੱਝ?
ਇਹ ਗੱਬਣ ਵੀਰ ਜੀ, ਇਹ ਗੱਬਣ ਲੇਵਾ ਇਹ ਵੀ ਵੇਖੋ ਲਾਈ ਫਿਰਦੀ।
ਇਹ ਇਹ ਵੀ ਅਜੇ ਤਿਆਰ ਹੋਣੀ ਆ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਇਹਦੇ 'ਚ ਚੰਗੀਆਂ ਵਾ।
ਹਾਂਜੀ ਹਾਂਜੀ। ਮੈਂ ਨਾ ਵੇਖੋ ਸਹੀ ਲੇਵਾ ਵੇਖੋ, ਇਧਰੋਂ ਮਾਰਿਓ ਵੀਰ ਜੀ ਕੈਮਰਾ ਮੜਿਆ। ਇੱਕ ਤੇ ਆਹੀ ਦਈਦਾ ਨਾ ਗਾਵਾਂ ਕੈਂਜੀ ਇੰਨੀਆਂ ਬਾਹਰ ਆਈਆਂ, ਆਈ ਕਿ ਨਹੀਂ ਗਿੱਠ ਗਿੱਠ ਬਾਹਰ।
ਆਹ ਦੇਖ ਸਕਦੇ। ਹਾਂਜੀ। ਤੇ ਬਾਕੀ ਮਿਲਕ ਵੇਨ ਵੀ ਚੰਗੀ ਮੋਟੀ ਲੱਗੀ ਆ।
ਮੈਂ ਨਾ ਮਿਲਕ ਵੇਨ ਵੀਰ ਜੀ ਵੇਖੋ, ਇਧਰੋਂ ਮਾੜਿਆ ਮਰਾਇਓ ਕੈਮਰਾ, ਆਹ ਕੈਂਜ ਮਿਲਕ ਵੇਨ ਲੱਗੀ ਆ।
ਉਹ ਦੇਖ ਸਕਦੇ ਜੇ, ਚੰਗੀ ਤਿਆਰ ਹੁੰਦੀ ਆ।
ਹਾਂਜੀ ਹਾਂਜੀ, ਹਜੇ ਵੀਰ ਜੀ ਦੇਣੇ ਨੇ ਪੰਜ ਚਾਰ ਦਿਨ ਲੈ ਜਾਣੇ ਜੇ।
ਤੇ
ਨਹੀਂ, ਛੇ ਦਿਨ ਵੀਰ ਜੀ ਪਏ ਜੇ ਜੀ।
ਮਤਲਬ ਹਫਤੇ ਦੇ ਅੰਦਰ ਅੰਦਰ ਸੂਪ ਹੋ ਗਏ।
ਹਾਂਜੀ ਹਾਂਜੀ, ਹਫ਼ਤੇ ਦੇ ਅੰਦਰ ਅੰਦਰ ਸੂ ਪਊਗੀ, ਦੋ ਚਾਰ ਦਿਨ ਹਲਾਰੇ ਨਾਲ ਵੱਧ ਲੈ ਜੇ ਘੱਟ ਲੈ ਜੇ ਆਪਾਂ ਕਹਿ ਨਹੀਂ ਸਕਦੇ।
ਠੀਕ ਹੈ। ਠੀਕ ਹੈ।
ਬਾਕੀ ਵੱਡੀ ਮੈਂਹ ਆ ਵੀਰ ਜੀ, ਪੰਦਰਾਂ ਕਿਲੋ ਇਹਨੇ ਪਿਛਲੀ ਵਾਰ ਦੁੱਧ ਚੋਇਆ ਚਵਾਇਆ ਜੇ, ਐਰ ਕੀ ਕਿਸੇ ਦੀ ਸੇਵਾ ਦਾ ਜੇ।
ਤੇ ਅੱਛਾ। ਅੱਛਾ।
ਜੇ ਕੋਈ ਵੀਰ ਜੀ ਧੁੱਪੇ ਖੜ ਕੇ ਬੰਨ ਛੱਡੂਗਾ, ਸੇਵਾ ਨਾ ਕਰੂਗਾ ਤੇ ਫਿਰ ਤੁਹਾਨੂੰ ਪਤਾ ਹੀ ਆ। ਹਾਂਜੀ ਹਾਂਜੀ।
ਠੀਕ ਹੈ। ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਾਕੀ ਕੁੰਡੀ ਛੋਟੇ ਸਿੰਗ ਦੀ ਕੱਟੀ ਝੋਟੀ ਆ। ਹਾਂ ਵੇਖੋ ਵੀਰ ਜੀ, ਬਾਕੀ ਪਲੀ ਜੁੜੀ ਜਿੰਨੀ ਵੀ ਹੈਗੀ ਪਲੀ ਜੁੜੀ ਆ। ਪਿੱਠ ਪੁੜੇ ਦੀ ਵੀਰ ਜੀ ਚੰਗੀ ਆ।
ਬਾਕੀ ਥੱਲਿਓਂ ਚੰਗੀ ਤਿਆਰ ਹੋਣੀ ਸੂਣ ਤੱਕਰ। ਹੌਲੀ ਹੌਲੀ ਲੈ ਜਾਓ ਵੀਰ ਜੀ, ਥੋੜਾ ਕਈ ਵਾਰੀ ਪਸ਼ੂ ਡਰ ਜਾਂਦਾ ਆ।
ਹਜੇ ਵੀਰ ਜੀ ਆ ਵੇਖੋ ਢਿੱਲਾਂ ਢੁੱਲਾਂ ਕਾਫੀ ਪਈਆਂ, ਆ ਵੇਖੋ ਲੇਵੇ 'ਚ, ਆ ਵੇਖੋ, ਆ ਆ ਵੇਖੋ ਭਾਈ, ਠੰਡੀ ਬੜੀ ਆ।
ਅਜੇ ਆਹ ਸਾਰਾ ਹਵਾਨਾ ਭਰਨਾ ਇਹਨੇ। ਉਸ ਤਰ੍ਹਾਂ ਠੰਡੀ ਸੀਲ ਆ ਤੇ ਉਸ ਤਰ੍ਹਾਂ ਪਰ ਡਰ।
ਇਹ ਗਾਂ ਗਾਂ ਆ ਤੇ ਆ ਵੇਖੋ ਮੱਝ ਥੋੜਾ ਗਾਂ ਆ ਤੇ।
ਅੱਛਾ।
ਹਾਂਜੀ, ਦਾ ਡਰ ਜਾਂਦਾ ਕਿਸੇ ਨਾਲ ਪਸ਼ੂ, ਤੈਨੂੰ ਪਤਾ।
ਠੀਕ ਹੈ।
ਹਾਂਜੀ,
ਬਾਕੀ ਆ ਬਹਿਣੀ ਵਾਲੇ ਪਾਸੇ ਦਾ ਵੀ ਥਾਣੇ ਤੇ ਆਪਾਂ ਦੇਖ ਸਕਦੇ ਹਾਂ।
ਮਿਲਕ ਵੇਨ ਵੇਖੋ ਐ ਵੀਰ ਜੀ, ਨਾਗਵਾਲ ਪਿਆ ਵਾ ਤੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਬਸ।
ਕਿੰਨਾ?
ਤੁਸੀਂ ਆਖਿਆ ਵੀ ਅੱਜ ਮੁੱਲ ਜਾਇਜ਼ ਹੀ ਕਰਦੀ ਹੈ, ਮੈਂ ਕਿਹਾ ਜਾਇਜ਼ ਹੀ ਕਰ ਦਿੰਦੇ
ਕਰੀਏ ਜਾਇਜ਼ ਹੀ ਕਿ?
ਵੀਰ ਜੀ। ਤੁਹਾਨੂੰ ਪਤਾ ਮਹੀਂ ਲੱਭਣ ਘੱਟ ਦਈ ਆ, ਹੁਣ ਤੇ ਪੈਸੇ ਵੀ ਜੇਬ 'ਚ ਪਾ ਕੇ ਜਾਈਏ ਤੇ ਤਾਜੀ ਮੈਂ ਲੱਭਣ ਨਹੀਂ ਦਈ।
ਹਾਂਜੀ। ਹਾਂਜੀ।
ਹੁਣ ਸੱਜਰ ਸੂਈ ਆ, ਮੰਨ ਲਓ ਦੋ ਮਹੀਨੇ ਮਹੀਂ ਚੋ ਕੇ ਫੇਰ ਵੇਚ ਛੜੀ ਦੀ ਆ।
ਇਹ ਸਾਰੀਆਂ ਗਰਮੀਆਂ ਕੱਢਣੀਆਂ ਨੇ।
ਸਾਰੀਆਂ ਗਰਮੀਆਂ ਵਿੱਚ ਹੀ ਠੋਕ ਕੇ ਦੁੱਧ ਨਾਲ ਸੂਣਾ ਬੜਾ ਟਿਕਾਣੇ ਮੈਂ ਨੇ।
ਹਾਂਜੀ।
ਵਿਸਾਖੀ ਲਾਗੇ ਤੇ ਕੋਈ ਵਿਰਲੇ ਹੀ ਟਾਵੇਂ ਸੂਆ ਘੱਟ ਹੁੰਦਾ ਨਾ ਮਹੀਂ ਦਾ ਵਿਸਾਖੀ ਦੇ ਲਾਗੇ।
ਹਾਂਜੀ ਹਾਂਜੀ।
ਹਾਂਜੀ, ਹੁਣ ਵੀਰ ਜੀ ਮੁੱਲ ਜਿੰਨਾ ਮਰਜ਼ੀ ਕਰੀ ਜਾਈਏ, ਮੁੱਲ ਕਰਾ ਲਓ ਅੱਸੀ, ਕਰਾ ਲਓ ਪਚਾਸੀ, ਅਠੱਤਰ ਹਜ਼ਾਰ ਦੀ ਦੇ ਦਈਏ।
ਛੱਡ ਦੋ ਕੋਈ ਹਜ਼ਾਰ ਦੋ ਹਜ਼ਾਰ ਉਹਦੇ।
ਪੂਰੇ ਵੀਰ ਜੀ ਛਿਹੱਤਰ ਹਜ਼ਾਰ ਦੀ ਮੈਂ ਦੇ ਦਾਂਗੇ, ਛਿਹੱਤਰ ਹਜ਼ਾਰ ਦੀ।
ਅੱਛਾ। ਪੰਦਰਾਂ ਲੀਟਰ ਵਾਲੀ।
ਬਾਕੀ ਹਾਂ ਹਾਂ ਪੰਦਰਾਂ ਕਿਲੋ ਵਾਲੀ ਛਿਹੱਤਰ ਹਜ਼ਾਰ ਚ, ਦੋਵੇਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਮਈਆਂ ਆ।
ਅੱਛਾ। ਅੱਛਾ।
ਪਰ ਕੋਈ ਲੈ ਜਾਊਗਾ ਵੀਰ ਭਰਾ, ਜੋੜਾ ਹੀ ਯਾਦ ਕਰੂਗਾ।
ਠੀਕ ਆ।
ਇਹ ਵੀ ਇਹ ਥੋੜੀ ਤਿਆਰ ਕਰਨੀ ਪੈਣੀ ਹੈ, ਇਹ ਹੁਣ ਵੀ ਦੁੱਧ ਦੇ ਜਾਣਾ ਤੇ ਗਾਂ ਵੀ ਚਲੋ ਚੰਗੀ ਰਕਮ ਜੋੜ ਜੂਗੀ ਨਾਲ।
ਹਾਂਜੀ। ਠੀਕ ਆ।
ਤੇ ਬਾਕੀ ਆ ਵੀਰ ਜੀ ਆਪਾਂ ਥੋੜਾ ਦੱਸਣੇ, ਮੈਂ ਹੀ ਦੱਸਣ ਦੀ ਕਿੰਨੇ ਕਿਲੋ ਵਾਲੀ ਆ ਮੈਂ।
ਤੇ ਬਾਕੀ ਚਲੋ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਹੀ ਖੜੇ ਜੀ।
ਹਾਂ ਹਾਂਜੀ ਹਾਂਜੀ, ਵੇਖ ਜਾਲੀ ਆਪਣੇ।